ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਤਵਾਰ ਦੀ ਸ਼ਾਮ ਇਹ ਇੱਕ ਚੀਜ਼ ਤੁਸੀਂ ਲਿਆ ਕੇ ਘਰ ਦੇ ਇਸ ਕੋਨੇ ਦੇ ਵਿੱਚ ਰੱਖ ਦਿਓ, ਘਰ ਦੀ ਕਾਇਆ ਹੀ ਪਲਟ ਜਾਵੇਗੀ। ਪਰ ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਸਭ ਸੋਚਦੇ ਹਾਂ ਕਿ ਹਰ ਦਿਨ ਕੱਲ੍ਹ ਨਾਲੋਂ ਚੰਗਾ ਬਤੀਤ ਹੋਵੇ, ਕੱਲ੍ਹ ਦੇ ਦੁੱਖ ਪਿੱਛੇ ਛੱਡ ਕੇ ਅੱਜ ਵਿੱਚ ਸਿਰਫ ਤੇ ਸਿਰਫ ਸੁੱਖ ਹੋਣ। ਰੋਜ਼ ਦੀ ਜ਼ਿੰਦਗੀ ਦੇ ਲਈ ਮਨੁੱਖ ਦੇ ਤਨ ਤੇ ਕੱਪੜਾ, ਢਿੱਡ ਵਿੱਚ ਰੋਟੀ ਤੇ ਸਿਰ ਤੇ ਛੱਤ, ਮਨ ਦਾ ਖਿੜਿਆ ਰਹਿਣਾ, ਇਹ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਇਹ ਸਭ ਆਪਾਂ ਚਾਹੁੰਦੇ ਹਾਂ ਤਾਂ ਬਸ ਇਹ ਇੱਕ ਚੀਜ਼ ਲਿਆ ਕੇ ਆਪਣੇ ਘਰ ਦੇ ਕਿਸੇ ਵੀ ਕੋਨੇ ਦੇ ਵਿੱਚ ਰੱਖ ਦਿਓ, ਘਰ ਲਹਿਰਾਂ ਬਹਿਰਾਂ ਹੋ ਜਾਣਗੀਆਂ, ਮਾੜੇ ਦਿਨ ਖਤਮ ਹੋ ਜਾਣਗੇ, ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਇਹ ਸਭ ਤਾਂ ਹੀ ਹੋਵੇਗਾ ਜੇਕਰ ਮਨੁੱਖ ਸਰੀਰਕ ਪੱਖੋਂ ਨਿਰੋਗ ਹੋਏਗਾ। ਅੱਜ ਆਪਾਂ ਇਸ ਵੱਲ ਧਿਆਨ ਨਹੀਂ ਦਿੰਦੇ। ਦਰਦ ਹੋਇਆ ਗੋਲੀਆਂ ਦਾ ਫੱਕਾ ਅਸੀਂ ਮਾਰ ਲੈਂਦੇ ਹਾਂ, ਪਾਣੀ ਪੀ ਲੈਂਦੇ ਹਾਂ ਕਿ ਕੋਈ ਗੱਲ ਨਹੀਂ, ਥੋੜ੍ਹੀ ਦੇਰ ਤੱਕ ਆਰਾਮ ਆ ਜਾਵੇਗਾ। ਟਾਲ ਮਟੋਲ ਕਰਦੇ ਹਾਂ, ਆਪਣੇ ਆਪ ਵੱਲ ਧਿਆਨ ਨਹੀਂ ਦਿੰਦੇ, ਦੂਜਿਆਂ ਦਾ ਅਸੀਂ ਖਿਆਲ ਰੱਖਦੇ ਹਾਂ। ਬੱਚਿਆਂ ਨੂੰ ਕੁਝ ਹੋਵੇ ਤਾਂ ਝੱਟ ਹੀ ਅਸੀਂ ਦਵਾਈ ਦਾਰੂ ਕਰਵਾ ਦਿੰਦੇ ਹਾਂ। ਜਦੋਂ ਆਪਣੀ ਵਾਰੀ ਆਉਂਦੀ ਹੈ ਆਪਾਂ ਭੁੱਲ ਜਾਂਦੇ ਹਾਂ, ਆਪਾਂ ਟਾਲ ਮਟੋਲ ਕਰਦੇ ਹਾਂ। ਜਦੋਂ ਮੰਜੇ 'ਤੇ ਪੈ ਜਾਈਏ ਫਿਰ ਸਾਨੂੰ ਪਤਾ ਲੱਗਦਾ ਹੈ। ਸੰਗਤ ਜੀ ਕਹਿੰਦੇ ਕਿ ਅੱਗ, ਰੋਗ ਤੇ ਵਿਆਜ ਨੂੰ ਜਿੰਨਾ ਨਜ਼ਰ ਅੰਦਾਜ਼ ਕਰਾਂਗੇ ਇਹ ਓਨਾ ਹੀ ਵੱਧਦਾ ਜਾਵੇਗਾ। ਇਸ ਲਈ ਇਹ ਚੀਜ਼ਾਂ ਆਪਾਂ ਸਮਾਂ ਰਹਿੰਦੇ ਹੀ ਨੱਪ ਲੈਣੀਆਂ ਚਾਹੀਦੀਆਂ ਹਨ ਤੇ ਇਹ ਚੀਜ਼ ਆਪਣੇ ਘਰ ਦੇ ਵਿੱਚ ਲਿਆ ਕੇ ਰੱਖ ਲਓ, ਤੁਹਾਡੇ ਹਰ ਪਾਸੇ ਤੋਂ ਸੁੱਖ ਆਵੇਗਾ। ਸਭ ਤੋਂ ਪਹਿਲੀ ਚੀਜ਼ ਜਿਹਦੇ ਬਾਰੇ ਅਸੀਂ ਗੱਲ ਕਰਨ ਲੱਗੇ ਹਾਂ, ਇਹ ਸਿਰਫ ਤੇ ਸਿਰਫ 30 ਰੁਪਏ ਦੀ ਆਉਂਦੀ ਹੈ। ਇਹ ਚੀਜ਼ ਹੈ ਮਿੱਠਾ ਸੋਡਾ, ਜਿਸ ਨੂੰ ਲੋਕ ਅਣਦੇਖਾ ਕਰਦੇ ਹਨ। ਇਸ ਵਸਤੂ ਨੂੰ ਸਿਹਤ ਦਾ ਸਭ ਤੋਂ ਵੱਡਾ ਰਾਜ ਤੇ ਸਭ ਤੋਂ ਵੱਡਾ ਖਜ਼ਾਨਾ ਮੰਨਿਆ ਗਿਆ ਹੈ। ਜਦੋਂ ਵੀ ਤੁਸੀਂ ਆਟਾ ਗੁੰਨਣਾ ਹੈ, ਆਪਣੇ ਪਰਿਵਾਰ ਦੇ ਚਾਹੇ ਜੀ 8 ਨੇ ਤਾਂ ਅੱਧਾ ਚਮਚ ਉਹ ਆਟੇ ਦੇ ਵਿੱਚ ਪਾ ਕੇ ਆਟਾ ਗੁੰਨ ਕੇ ਉਹਦੀਆਂ ਰੋਟੀਆਂ ਬਣਾ ਕੇ, ਜੇ 4 ਜੀ ਹੋ ਤੇ ਚਮਚ ਦਾ ਚੌਥਾ ਹਿੱਸਾ ਪਾ ਲਓ। ਜਿੰਨੀ ਵਾਰ ਆਟਾ ਗੁੰਨਣਾ ਹੈ ਓਨੀ ਵਾਰ ਹੀ ਪਾਉਣਾ ਹੈ। ਤੁਹਾਡੇ ਘਰ ਕਦੇ ਵੀ ਕੋਈ ਰੋਗ ਨਹੀਂ ਆ ਸਕਦਾ। ਇਹ ਢਿੱਡ ਨਾਲ ਜੁੜੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ ਸਾਰੀਆਂ ਸਾਫ਼ ਕਰ ਦਿੰਦਾ ਹੈ, ਪੇਟ ਠੀਕ ਕਰਦਾ ਹੈ। ਮਨੁੱਖ ਦੇ ਸਾਰੇ ਰੋਗ ਜਿੰਨੇ ਨੇ ਉਹ ਸਾਰਾ ਕੁਝ ਦੂਰ ਹੋ ਜਾਂਦਾ ਹੈ। ਪਹਿਲਾਂ ਘਰ ਵਿੱਚ ਬੀਬੀਆਂ ਇਹ ਵਰਤਦੀਆਂ ਸੀ, ਉਦੋਂ ਕਿਸੇ ਨੂੰ ਕਬਜ਼ ਨਾ ਗੈਸ ਨਾ ਕਿਸੇ ਦੇ ਢਿੱਡ ਵੱਧਦਾ ਸੀ, ਬੱਚਿਆਂ ਦੇ ਨਾ ਢਿੱਡ ਵਿੱਚ ਕੀੜੇ ਹੁੰਦੇ ਸਨ ਤੇ ਉਹ ਹਰ ਚੀਜ਼ ਜੋ ਮਾਵਾਂ ਨੇ ਖਾਣੀ ਹੈ ਉਹ ਫੜਾ ਦੇਣੀ ਤੇ ਬੱਚੇ ਵੀ ਖਾ ਲੈਂਦੇ ਸਨ। ਅੱਜ ਦੇ ਬੱਚੇ ਕੁਝ ਵੀ ਨਹੀਂ ਖਾਂਦੇ ਹਨ। ਰੋਗਾਂ ਦੇ ਨਾਲ ਜਿਹੜੀ ਲੜਨ ਦੀ ਅੰਦਰੋਂ ਸ਼ਕਤੀ ਹੈ ਉਹ ਖਤਮ ਹੋਈ ਪਈ ਹੈ। ਇਹ ਛਾਤੀ ਦੇ ਵਿੱਚ ਜਲਨ ਹਟਾਉਂਦਾ ਹੈ, ਮੂੰਹ ਤੇ ਕਿੱਲ ਮੁਹਾਸੇ ਸਾਰੇ ਹੀ ਹਟਾਉਂਦਾ ਹੈ। ਹੋਰ ਪਤਾ ਨਹੀਂ ਕਿੰਨੇ ਕੁ ਅਣਗਿਣਤ ਇਸ ਦੇ ਫਾਇਦੇ ਹਨ। ਸਿਰਫ ਤੇ ਸਿਰਫ ਇੱਕ ਛੋਟੀ ਜਿਹੀ ਚੀਜ਼ ਹੈ, ਪਰ ਕਈ ਲੋਕ ਇਹਨੂੰ ਮਾੜਾ ਸਮਝਦੇ ਨੇ, ਜੋ ਕਿ ਸੱਚ ਤੋਂ ਪਰੇ ਨੇ। ਲਿਆ ਕੇ ਆਪਣੇ ਘਰ ਦੇ ਵਿੱਚ ਰੱਖ ਲਓ। ਤੁਸੀਂ 21 ਦਿਨ ਲਗਾਤਾਰ ਇਹਦੀ ਜੇਕਰ ਵਰਤੋਂ ਕਰ ਲਓਗੇ ਤਾਂ ਇਸ ਦਾ ਨਤੀਜਾ ਤੁਸੀਂ ਆਪ ਦੇਖੋਗੇ। ਸਰੀਰ ਹੌਲਾ ਹੌਲਾ ਲੱਗਣ ਲੱਗ ਜਾਵੇਗਾ। ਤੁਸੀਂ ਜਿਹੜੇ ਪੁਰਾਣੇ ਵੈਦ ਹਕੀਮ ਹੁੰਦੇ ਨੇ, ਤੁਸੀਂ ਉਹਨਾਂ ਕੋਲ ਜਾਓਗੇ ਤਾਂ ਉਹ ਵੀ ਤੁਹਾਨੂੰ ਇਹੀ ਦੱਸਣਗੇ। ਇੰਨੇ ਜ਼ਿਆਦਾ ਸੰਗਤ ਜੀ ਫਾਇਦੇ ਨੇ। ਤੇ ਜੋ ਰੋਟੀ ਆਪਣੇ ਘਰ ਦਾ ਹਰੇਕ ਚੀਜ਼ ਖਾਂਦਾ ਹੈ, ਜੇ ਆਪਾਂ ਚਾਹੁੰਦੇ ਹਾਂ ਸਾਰੇ ਜਾਣੇ ਸਵਸਥ ਰਹਿਣ, ਕੋਈ ਰੋਗ ਨਾ ਲੱਗੇ, ਡਾਕਟਰਾਂ ਦੇ ਕੋਲ ਨਾ ਜਾਣਾ ਪਵੇ, ਤਾਂ ਉਹੀ ਪੈਸੇ ਦੀ ਬੱਚਤ ਹੋਵੇਗੀ ਤੇ ਉਹਦੇ ਨਾਲ ਪਰਿਵਾਰ ਖੁਸ਼ ਰਹੇਗਾ, ਆਪਣੇ ਸਿਰ ਤੇ ਕਰਜ਼ਾ ਨਹੀਂ ਚੜ੍ਹੇਗਾ। ਅੱਧੇ ਚਮਚ ਨਾਲ ਕਿੱਡਾ ਕੁ ਸੰਗਤ ਜੀ ਫਰਕ ਪੈਂਦਾ ਹੈ। ਬੀਬੀਆਂ ਚਾਹੁਣ ਤਾਂ ਘਰ ਨੂੰ ਸਵਰਗ ਬਣਾ ਸਕਦੀਆਂ ਨੇ ਤੇ ਤੁਹਾਡਾ ਇਹੀ ਅੱਧਾ ਚਮਚ ਤੁਹਾਡੇ ਘਰ ਨੂੰ ਨਿਰੋਗ ਤੇ ਸਵਰਗ ਬਣਾ ਸਕਦਾ ਹੈ। ਦੂਜੀ ਚੀਜ਼ ਹੈ ਜੋ ਘਰ ਦੇ ਵਿੱਚ ਲਿਆਉਣੀ ਹੈ, ਉਹ ਹੈ ਮਿੱਟੀ ਦਾ ਦੀਵਾ। ਉਹ ਵੱਡਾ ਹੋਵੇ, ਉਸ ਵਿੱਚ ਜਾਂ ਤਾਂ ਦੇਸੀ ਘਿਓ ਦੀ ਤੁਸੀਂ ਵਿੱਚ ਪਾ ਸਕਦੇ ਹੋ, ਜਾਂ ਜਿਨ੍ਹਾਂ ਕੋਲ ਰੋਜ਼ ਦੇਸੀ ਘਿਓ ਨਹੀਂ ਉਹ ਪਾ ਸਕਦੇ ਹੋ, ਸਰ੍ਹੋਂ ਦੇ ਤੇਲ ਪਾ ਕੇ ਉਹ ਦੀਵਾ ਹਰ ਰੋਜ਼ ਆਪਣੇ ਘਰ ਜ਼ਰੂਰ ਜਗਾਓ। ਸ਼ਾਮ ਨੂੰ ਸਿਆਣੇ ਕਹਿੰਦੇ ਸਨ ਕਿ ਐਵੇਂ ਕਰਨ ਦੇ ਨਾਲ ਘਰ ਸੁੱਖ ਸਮਰਿੱਧੀ ਤੇ ਕਾਰੋਬਾਰ ਵਿੱਚ ਉੱਨਤੀ ਆਉਂਦੀ ਹੈ, ਧਨ ਦੀ ਵਰਖਾ ਹੁੰਦੀ ਹੈ, ਪਰਮਾਤਮਾ ਖੁਸ਼ ਹੁੰਦੇ ਨੇ। ਕਿਹਾ ਜਾਂਦਾ ਸੀ ਸਰ੍ਹੋਂ ਦੇ ਤੇਲ ਦਾ ਦੀਵਾ ਲੋਕਾਂ ਦੀਆਂ ਮਨੋਕਾਮਨਾ ਉੱਤੇ ਇੱਛਾ ਪੂਰਨ ਕਰਨ ਲਈ ਲਾਇਆ ਜਾਂਦਾ ਹੈ। ਇਹ ਸਿਆਣੇ ਤੇ ਆਪਣੇ ਬਜ਼ੁਰਗ ਇਹ ਕਿਹਾ ਕਰਦੇ ਸੀ। ਘਰ ਦੀਆਂ ਆਰਥਿਕ ਪਰੇਸ਼ਾਨੀਆਂ ਦਾ ਇੱਕ ਖਾਤਮਾ ਕਰ ਦਿੰਦਾ ਹੈ, ਘਰ 'ਚੋਂ ਨੈਗੇਟਿਵ ਪ੍ਰਭਾਵ ਖਤਮ ਕਰਦਾ ਹੈ, ਜਿਸ ਦੇ ਨਾਲ ਲੜਾਈ ਝਗੜੇ ਖਤਮ ਹੁੰਦੇ ਨੇ। ਜਿੱਥੇ ਲੜਾਈ ਝਗੜੇ ਖਤਮ ਹੋਏ, ਉੱਥੇ ਬਰਕਤ ਤਾਂ ਆਪੇ ਹੀ ਆਉਂਦੀ ਹੈ। ਇਸ ਗੱਲ ਦੀ ਤਾਂ ਵਿਗਿਆਨ ਨੇ ਵੀ ਪੁਸ਼ਟੀ ਕੀਤੀ ਹੈ। ਜਿਸ ਘਰ ਦੇ ਵਿੱਚ ਰੋਜ਼ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਇਆ ਜਾਂਦਾ ਹੈ, ਕਹਿੰਦੇ ਉਸ ਦੇ ਨਾਲ ਤੁਹਾਡੇ ਘਰ ਦੇ ਸਾਰੇ ਜਿੰਨੇ ਵੀ ਜੀਵਾਣੂ ਨੇ, ਕੀਟਾਣੂ ਨੇ, ਉਹ ਮਰ ਜਾਂਦੇ ਨੇ। ਇਹਦੇ ਨਾਲ ਫਿਰ ਜਿਹੜੀਆਂ ਬਿਮਾਰੀਆਂ ਘਰ ਦੇ ਅੰਦਰ ਫੈਲਦੀਆਂ ਨੇ, ਉਹ ਨਹੀਂ ਫੈਲਦੀਆਂ ਤੇ ਅਸੀਂ ਰੋਗਾਂ ਤੋਂ ਮੁਕਤ ਹੋ ਜਾਂਦੇ ਹਾਂ। ਸਾਹ ਸੰਬੰਧੀ ਰੋਗ ਨਹੀਂ ਹੁੰਦਾ ਤੇ ਨੀਂਦਰ ਵੀ ਰਾਤ ਨੂੰ ਬੜੀ ਚੰਗੀ ਆਉਂਦੀ ਹੈ ਤੇ ਸੌਖੀ ਆਉਂਦੀ ਹੈ, ਨਕਾਰਾਤਮਕ ਪ੍ਰਭਾਵ ਖਤਮ ਹੋ ਜਾਂਦਾ ਹੈ। ਇਸ ਲਈ ਅੱਜ ਤੋਂ ਹੀ ਘਰ ਵਿੱਚ ਇਹ ਦੀਵਾ ਜ਼ਰੂਰ ਜਗਾਓ। ਤੀਜੀ ਚੀਜ਼ ਜੋ ਲੈ ਕੇ ਆਉਣੀ ਹੈ ਉਹ ਹੈ ਦੋਰੀ ਡੰਡਾ, ਜਾਂ ਇਹਨੂੰ ਸਿਲਵੱਟਾ ਵੀ ਆਖ ਦਿੰਦੇ ਨੇ। ਇਹ ਘਰ ਲੈ ਆਓ। ਜਦੋਂ ਆਪਾਂ ਚੀਜ਼ਾਂ ਉਹਨਾਂ ਨੂੰ ਕੁੱਟਦੇ ਸਾਂ, ਮਿਕਸੀ ਦੇ ਡੱਬੇ ਦੇ ਵਿੱਚ ਪਾ ਕੇ ਦਿੰਦੇ ਹਾਂ, ਕਹਿੰਦੇ ਉਹਨਾਂ ਦੇ ਵਿੱਚੋਂ ਜਿਹੜਾ ਤੇਲ ਨਿਕਲਦਾ ਹੈ, ਜਿਹੜੇ ਤੱਤ ਨਿਕਲਦੇ ਨੇ, ਉਹ ਮਿਕਸੀ ਦੇ ਵਿੱਚ ਉਹ ਨਸ਼ਟ ਹੋ ਜਾਂਦੇ ਨੇ, ਜਿਸ ਦੇ ਨਾਲ ਉਹਨਾਂ ਚੀਜ਼ਾਂ ਦਾ ਸਵਾਦ ਵੀ ਬਦਲ ਜਾਂਦਾ ਅਤੇ ਉਹ ਕੁੜੱਤਣ ਆ ਜਾਂਦੀ ਹੈ। ਹੱਥ ਨਾਲ ਵਰਤਿਆ ਜਾਵੇ ਦੋਰੀ ਡੰਡਾ ਤੇ ਸਵਾਦ ਅਤੇ ਸਿਹਤ ਨਾਲ ਭਰਿਆ ਖਜ਼ਾਨਾ ਹੈ। ਇਸ ਨਾਲ ਸਰੀਰ ਨੂੰ ਲੋੜੀਂਦੇ ਤੱਤ ਜ਼ਰੂਰੀ ਹਨ। ਦੋਰੀ ਡੰਡੇ ਦੀ ਮਦਦ ਦੇ ਨਾਲ ਐਕਸਰਸਾਈਜ਼ ਵੀ ਹੁੰਦੀ ਹੈ। ਜਿਨ੍ਹਾਂ ਨੂੰ ਸਰਵਾਈਕਲ ਦੀ ਸਮੱਸਿਆ ਹੈ ਉਹ ਦੋਰੀ ਡੰਡੇ ਦੀ ਵਰਤੋਂ ਕਰੋ। ਇਹਦੇ ਨਾਲ ਸਰਵਾਈਕਲ ਦੀ ਸਮੱਸਿਆ ਦੂਰ ਹੁੰਦੀ ਹੈ, ਕਿਉਂਕਿ ਬਾਹਾਂ ਦਾ ਜ਼ੋਰ ਲੱਗਦਾ ਹੈ, ਮੋਢਿਆਂ ਦਾ ਜ਼ੋਰ ਲੱਗਦਾ ਹੈ। ਅਤੇ ਜਦੋਂ ਆਪਾਂ ਜ਼ਮੀਨ 'ਤੇ ਬੈਠ ਕੇ ਦੋਰੀ ਡੰਡੇ ਦੇ ਨਾਲ ਚੀਜ਼ਾਂ ਕੁੱਟਦੇ ਹਾਂ ਤਾਂ ਕਹਿੰਦੇ ਖੂਨ ਦਾ ਪ੍ਰਵਾਹ ਸਹੀ ਹੁੰਦਾ ਹੈ, ਜਿਸ ਦੇ ਨਾਲ ਬੀਪੀ ਦੀ ਸਮੱਸਿਆ ਨਹੀਂ ਰਹਿੰਦੀ। ਜੇਕਰ ਹੋ ਸਕੇ ਤਾਂ ਮਿੱਟੀ ਦੀ ਦੋਰੀ ਦੀ ਵਰਤੋਂ ਕਰੋ, ਦਵਾਈਆਂ ਤੋਂ ਬਚ ਜਾਓਗੇ ਅਤੇ ਘਰ ਰਸੋਈ ਦੇ ਕੋਨੇ ਦੇ ਵਿੱਚ ਲਿਆ ਕੇ ਇਹਨੂੰ ਰੱਖ ਦਿਓ। ਤੁਹਾਡੀ ਸਿਹਤ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਹੁਣ ਇਹਦੀ ਹੋ ਜਾਵੇਗੀ। ਜੇ ਆਪਾਂ ਐਵੇਂ ਬੈਠ ਕੇ ਜਦੋਂ ਕੁੱਟਦੇ ਹਾਂ, ਜ਼ੋਰ ਲੱਗਦਾ ਹੈ ਸਰੀਰ ਦਾ ਅਤੇ ਗੋਡੇ ਦਾ ਵੀ। ਜਿਹੜੀ ਆਪਾਂ ਮਿਕਸੀ ਦੇ ਵਿੱਚ ਉਹਨੂੰ ਕਰਦੇ ਹਾਂ, ਗ੍ਰੈਂਡ ਕਰਦੇ ਹਾਂ, ਉਹਦੇ ਨਾਲ ਗਰਮੀ ਵੱਧ ਜਾਂਦੀ ਹੈ, ਜਿਸ ਦੇ ਨਾਲ ਸਰੀਰ ਵਿੱਚ ਗਰਮੀ ਵੱਧਦੀ ਹੈ। ਐਵੇਂ ਜਿਗਰ ਅਤੇ ਗੁਰਦੇ ਸਹੀ ਕੰਮ ਕਰਨਗੇ। ਆਪਾਂ ਆਖਦੇ ਹਾਂ ਕਿ ਬਜ਼ੁਰਗ ਕੀ ਖੁਰਾਕਾਂ ਖਾਂਦੇ ਨੇ, ਉਹਨਾਂ ਦੀਆਂ ਖੁਰਾਕਾਂ ਤਾਂ ਉਹੀ ਨੇ ਜੋ ਆਪਣੇ ਕੋਲ ਨੇ। ਢੰਗ ਸੋਹਣੇ, ਤਰੀਕੇ ਵਧੀਆ ਸਨ। ਉਹ ਪਾਣੀ ਘੜੇ 'ਚੋਂ ਪੀਂਦੇ ਸਨ, ਕੁਝ ਸਮਾਂ ਰੱਖ ਕੇ ਉਸ ਤੋਂ ਬਾਅਦ ਸਾਰਾ ਟੱਬਰ ਉਸ 'ਚੋਂ ਪਾਣੀ ਪੀਂਦੇ ਸੀ। ਜਿਹੜੀ ਦਾਲ ਬਣਾਉਂਦੇ ਸੀ ਜਾਂ ਕੋਈ ਸਬਜ਼ੀ, ਉਹ ਮਿੱਟੀ ਦੀ ਚਾਟੀ ਲਿਆ ਕੇ ਉਹਨੂੰ ਥੱਲੇ ਨੱਪ ਕੇ, ਉਹਨੂੰ ਥੱਲਿਓਂ ਲਿੱਪ ਕੇ ਅਤੇ ਮਿੱਟੀ ਦੇ ਨਾਲ ਚੁੱਲ੍ਹੇ ਉੱਤੇ ਰੱਖ ਕੇ ਉਹਦੇ ਨਾਲ ਬਣਾਉਂਦੇ ਸੀ। ਇਹਦੇ ਨਾਲ ਜਿੰਨੇ ਪੌਸ਼ਟਿਕ ਤੱਤ ਸੀ ਉਹ ਸਰੀਰ ਨੂੰ ਮਿਲਦੇ ਸੀ। ਪੌਸ਼ਟਿਕ ਤੱਤ ਸਰੀਰ ਨੂੰ ਜਦੋਂ ਆਪਾਂ ਰੋਟੀ ਬਣਾਉਂਦੇ ਹਾਂ, ਦੋ ਚੀਜ਼ਾਂ ਨਾਲ ਮਿਲਦੇ ਹਨ। ਪਹਿਲਾਂ ਖੁੱਲ੍ਹੀ ਹਵਾ ਜਾਂ ਸੂਰਜ ਦੀ ਰੋਸ਼ਨੀ ਨਾਲ ਵੀ, ਜਾਂ ਤਾਂ ਕੋਈ ਵੀ ਚੀਜ਼ ਬਣਾਈ ਜਾਵੇ ਉਹ ਖੁੱਲ੍ਹੀ ਉੱਤੋਂ ਰੱਖ ਕੇ ਬਣਾਈ ਜਾਵੇ, ਜਾਂ ਦੂਜਾ ਸੂਰਜ ਦੀ ਰੋਸ਼ਨੀ ਹੋਵੇ। ਦੋਵਾਂ ਵਿੱਚੋਂ ਇੱਕ ਚੀਜ਼ ਮਿਲਣੀ ਜ਼ਰੂਰੀ ਹੈ। ਚੌਂਕੇ ਵਿੱਚ ਖੁੱਲ੍ਹੀ ਥਾਂ 'ਤੇ ਮਿੱਟੀ ਦੇ ਭਾਂਡੇ 'ਚ ਖੁੱਲ੍ਹੀ ਰੱਖ ਕੇ ਚੀਜ਼ ਬਣਾਉਂਦੀਆਂ ਸਨ, ਜਿਸ ਦੇ ਨਾਲ ਦਾਲ ਸਬਜ਼ੀ ਸਰੀਰ ਨੂੰ ਅੰਮ੍ਰਿਤ ਵਾਂਗ ਲੱਗਦੀ ਸੀ। ਕੁੱਕਰ ਦੀ ਵਰਤੋਂ ਕਰਦੇ ਹਾਂ, ਰਸੋਈ ਦੇ ਅੰਦਰ ਸੂਰਜ ਦੀ ਰੋਸ਼ਨੀ ਨਹੀਂ ਆ ਪਾਉਂਦੀ, ਉੱਥੋਂ ਢੱਕਣ ਲਾ ਬੰਦ ਕਰ ਦਿੰਦੇ ਹਾਂ, ਫਿਰ ਕਿੱਥੋਂ ਮਿਲਣੀ ਹੈ ਤੁਹਾਨੂੰ ਪੌਸ਼ਟਿਕ ਤੱਤ? ਅੱਜ ਆਪਾਂ ਐਲੂਮੀਨੀਅਮ ਕਰ ਲਿਆ ਹੈ, ਜ਼ਹਿਰ ਤਾਂ ਖੁਦ ਆਪਣੇ ਪਰਿਵਾਰਾਂ ਨੂੰ ਅਸੀਂ ਦੇ ਰਹੇ ਹਾਂ। ਇਸ ਲਈ ਜੇ ਮਿੱਟੀ ਦੇ ਭਾਂਡੇ ਘਰ ਲੈ ਵੀ ਆਵਾਂਗੇ ਤਾਂ ਆਪਣੇ ਜਿਹੜੇ ਰੋਗ ਨੇ ਉਹ ਘਰ ਤੋਂ ਬਾਹਰ ਚਲੇ ਜਾਣਗੇ। ਮਿੱਟੀ ਦੇ ਭਾਂਡੇ ਰੱਖਣ ਨਾਲ ਆਪਾਂ ਪੁਰਾਣੇ ਜ਼ਮਾਨੇ ਵਾਲੇ ਨਹੀਂ ਹੋ ਜਾਵਾਂਗੇ, ਸਿਹਤਮੰਦ ਹੋ ਜਾਵਾਂਗੇ।
ਫੋਕੀ ਸ਼ੋਸ਼ੇਬਾਜ਼ੀ ਛੱਡ ਕੇ ਆਪਣੀ ਧਰਤ, ਆਪਣੀ ਮਿੱਟੀ ਇਹਦੇ ਸਾਥੀ ਬਣੀਏ। ਇਹ ਤਿੰਨ ਚੀਜ਼ਾਂ ਤੁਸੀਂ ਰਸੋਈ ਵਿੱਚ ਇਹਨੂੰ ਥਾਂ ਦਿਓ ਤੇ ਨਿਰੋਗਤਾ ਤੁਹਾਡੇ ਘਰ ਵਿੱਚ ਹੋਵੇਗੀ। ਫਿਰ ਅੱਜ ਹੀ ਇਹ ਕੰਮ ਕਰ ਲਓ ਤੇ ਸਰੀਰ ਨੂੰ ਨਿਰੋਗੀ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।